I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਗੋਭੀ ਤੇ ਆਲੂ ਦੀ ਸਬਜ਼ੀ, ਉਹ ਵੀ ਗੋਭੀ ਨੂੰ ਕੱਦੂਕਸ ਕਰਕੇ। ਪਹਿਲਾਂ ਆਪਾਂ ਗੋਭੀ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਕੱਦੂਕਸ ਕਰ ਲੈਣਾ, ਫਿਰ ਆਪਾਂ ਆਲੂ ਚੰਗੀ ਤਰ੍ਹਾਂ ਨਾਲ ਛਿੱਲ ਲਏ ਜੀ ਤੇ ਆਪਾਂ ਸਾਰਾ ਕੁਝ ਆਪਾਂ ਤਿਆਰ ਕਰਕੇ ਰੱਖ ਲਿਆ। ਤੇ ਆਪਾਂ ਦੂਜੇ ਪਾਸੇ ਆਪਣਾ ਤੇਲ ਜਾਂ ਘਿਓ, ਤੁਸੀਂ ਕੁਝ ਵੀ ਘਰੇ ਵਰਤਦੇ ਹੋ, ਉਹ ਆਪਾਂ ਗਰਮ ਕਰਨ ਵਾਸਤੇ ਰੱਖ ਲਿਆ ਜੀ। ਪਹਿਲਾਂ ਆਪਾਂ ਉਹਦੇ ਵਿੱਚ ਪਾ ਲਾਂਗੇ ਜੀਰਾ। ਜੀਰੇ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਲਸਣ। ਲਸਣ ਤੇ ਜੀਰੇ ਨੂੰ 5 ਮਿੰਟ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਕੇ, ਉਸ ਤੋਂ ਬਾਅਦ ਪਿਆਜ਼ ਤੇ ਹਰੀਆਂ ਮਿਰਚਾਂ ਤੇ ਅਦਰਕ, ਇਹ ਤਿੰਨ ਚੀਜ਼ਾਂ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ, ਜਿੰਨਾ ਟਾਈਮ ਇਹ ਆਪਣੇ ਬਰਾਊਨ ਨਹੀਂ ਹੁੰਦੇ ਗੇ। ਤੁਸੀਂ ਵੇਖੋ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਾ ਨਮਕ ਪਾ ਲੈਣਾ। ਨਮਕ ਪਾ ਲਾਂਗੇ ਤਾਂ ਇਹਦੇ ਨਾਲ ਇਹਨਾਂ ਨੂੰ ਛੇਤੀ ਭੁੱਜ ਜਾਣਗੇ ਪਿਆਜ਼। ਤੇ ਇਹਦੇ ਨਮਕ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਚੰਗੀ ਤਰ੍ਹਾਂ ਨਾਲ ਹਿਲਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ 2 ਮਿੰਟ, 3 ਮਿੰਟ ਤੱਕ ਇੱਦਾਂ ਹੀ ਰੱਖ ਲੈਣਾ ਜੀ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਜਿਹੜੇ ਕਿ ਆਪਾਂ ਨੋਰਮਲੀ ਘਰਾਂ ਦੇ ਵਿੱਚ ਵਰਤਦੇ ਹਾਂ। ਜਿਵੇਂ ਪਹਿਲਾਂ ਆਪਾਂ ਇਹਦੇ ਵਿੱਚ ਹਲਦੀ ਪਾ ਲੈਣੀ ਹੈ ਜੀ। ਹਲਦੀ ਪਾ ਕੇ ਸਵਾਦ ਦੇ ਸਵਾਦ ਅਨੁਸਾਰ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚਾਂ। ਲਾਲ ਮਿਰਚਾਂ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਚੰਗੀ ਤਰ੍ਹਾਂ ਨਾਲ ਹਿਲਾ ਕੇ ਇਹਨੂੰ ਆਪਾਂ 5 ਮਿੰਟ ਵਾਸਤੇ ਛੱਡ ਦੇਣਾ, ਜਦੋਂ ਕਿ ਆਪਣੇ ਮਸਾਲੇ ਜਿਹੜੇ ਕਿ ਆਪਾਂ ਪਾਏ ਆ, ਉਹ ਥੋੜ੍ਹੇ ਚੰਗੀ ਤਰ੍ਹਾਂ ਨਾਲ ਭੁੰਨ ਜਾਣਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਆਲੂ ਪਾ ਕੇ ਆਪਾਂ ਉਸ ਤੋਂ ਪਹਿਲਾਂ ਪਾਉਣੇ ਟਮਾਟਰ ਆਲੂਆਂ ਤੋਂ। ਟਮਾਟਰ ਆਪਾਂ ਬਰੀਕ ਬਰੀਕ ਕੱਟ ਕੇ ਰੱਖ ਲਏ ਸੀਗੇ। ਟਮਾਟਰ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਿਆ ਤੇ 5 ਮਿੰਟ ਵਾਸਤੇ ਟਮਾਟਰ ਭੁੰਨ ਲੈਣੇ ਆ ਜੀ ਆਪਾਂ 2-3 ਮਿੰਟ ਵਾਸਤੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ, ਜਿਹੜੇ ਕਿ ਆਪਾਂ ਧੋ ਕੇ ਚੰਗੀ ਤਰ੍ਹਾਂ ਨਾਲ ਕੱਟ ਕੇ ਰੱਖ ਲਏ ਸੀ ਬਰੀਕ ਬਰੀਕ। ਤੇ ਆਪਾਂ ਆਲੂ ਪਾ ਕੇ ਇਹਦੇ ਵਿੱਚ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਚਾਰੇ ਪਾਸੇ ਆਪਾਂ, ਜਦੋਂ ਜਿੰਨਾ ਟਾਈਮ ਕਿ ਆਪਣੇ ਆਲੂ ਪੂਰੇ ਕੀ ਮਸਾਲੇ ਦੇ ਵਿੱਚ ਉਹ ਨਹੀਂ ਹੋ ਜਾਂਦੇ। ਫਿਰ ਆਪਾਂ ਇਹਨੂੰ ਕਿਸੇ ਭਾਂਡੇ ਨਾਲ, ਪਲੇਟ ਨਾਲ ਆਪਾਂ ਢੱਕ ਦੇਣਾ 5-10 ਮਿੰਟ ਵਾਸਤੇ। ਤੇ ਹੁਣ ਇਹਨੂੰ ਆਪਾਂ 5-10 ਮਿੰਟ ਵਾਸਤੇ ਢੱਕ ਦਾਂਗੇ, ਠੀਕ ਹੈ। ਹੁਣ ਤੁਸੀਂ ਵੇਖੋ, ਆਪਣੇ ਆਲੂ ਆਪਾਂ ਢੱਕਤੇ ਸੀਗੇ ਤੇ ਆਲੂ ਆਪਣੇ ਥੋੜ੍ਹੇ ਜਿਹੇ ਬਣ ਕੇ ਰੈਡੀ ਹੋ ਗਏ ਆ। ਤੇ ਆਪਾਂ ਹੁਣ ਜਿਹੜੀ ਕਿ ਗੋਭੀ ਆਪਾਂ ਕੱਦੂਕਸ ਕੀਤੀ ਹੋਈ ਸੀ, ਹੁਣ ਆਪਾਂ ਇਹਦੇ ਵਿੱਚ ਉਹ ਪਾ ਲੈਣੀ ਆ। ਗੋਭੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ ਪਾ ਕੇ ਆਪਾਂ ਚੰਗੀ ਤਰ੍ਹਾਂ ਨਾਲ ਗੋਭੀ ਨੂੰ ਹਿਲਾ ਲੈਣਾ ਤੇ ਆਪਾਂ ਗੋਭੀ ਨੂੰ ਚੰਗੀ ਤਰ੍ਹਾਂ ਨਾਲ ਮਸਾਲੇ ਦੇ ਵਿੱਚ ਜਿੱਦਾਂ ਕਿ ਮਿਕਸ ਕਰ ਲੈਣਾ। ਉਸ ਤੋਂ ਬਾਅਦ ਆਪਾਂ ਗੋਭੀ ਵਿੱਚ ਪਾ ਕੇ ਤੇ ਆਪਾਂ ਇਹਨੂੰ 5-10 ਮਿੰਟਾਂ ਤੱਕ ਸੇਕ ਲਵਾ ਲੈਣਾ। ਤੇ ਵੇਖੋ ਆਪਣੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣਾ ਧਨੀਆ। ਦੇਖੋ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ।